ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ 16-16 ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਥੱਲੇ ਕਰ ਲਓ ਥੋੜਾ ਜਿਹਾ।
ਚਲੋ ਦੇਖੋ।
ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ ਆਪ ਪਾਰਟੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਜਿਵੇਂ ਬਿਕਰਮ ਜੀ ਪਹਿਲਾਂ ਕਹਿ ਰਹੇ ਸੀ ਵੀ ਮੇਰੇ ਤੇ ਕਾਰਵਾਈ ਹੋਊਗੀ।
ਆਪਣੀ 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 ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ 1.5 ਸਾਲ ਬਾਅਦ। ਝਾੜੂ ਵਾਲੇ ਸੋਚਦੇ ਆ ਕਿ ਪਰਚੇ ਦਰਜ ਕਰਕੇ ਅਕਾਲੀ ਦਲ ਦੀ ਲੀਡਰਸ਼ਿਪ ਤੇ ਵਰਕਰਾਂ ਨੂੰ ਡਰਾਉਣਗੇ, ਬਹੁਤ ਗਲਤਫਹਿਮੀ 'ਚ ਹੈ।
ਹਾਂਜੀ।
ਅਕਾਲੀ ਦਲ ਉਹ ਪਾਰਟੀ ਹੈ ਜਿਹਦੇ ਵਰਕਰਾਂ ਨੇ ਤੇ 16-16 ਸਾਲ ਜੇਲ੍ਹਾਂ ਕੱਟੀਆਂ, ਕੱਲਾ ਸਵਾ ਸਾਲ ਰਹਿ ਗਿਆ ਹੁਣ।
ਥੱਲੇ ਕਰ ਲਓ ਥੋੜਾ ਜਿਹਾ।
ਚਲੋ ਦੇਖੋ।
ਕੀ ਲੱਗਦਾ ਇਹ ਮਨਸ਼ਾ ਕੀ ਹੈ ਜੀ ਇਹਨਾਂ ਦੀ ਆਪ ਪਾਰਟੀ?
ਸਰਕਾਰ ਦੀ ਕੀ ਮਨਸ਼ਾ ਲੱਗਦੀ ਹੈ ਜੀ?
ਜਿਵੇਂ ਬਿਕਰਮ ਜੀ ਪਹਿਲਾਂ ਕਹਿ ਰਹੇ ਸੀ ਵੀ ਮੇਰੇ ਤੇ ਕਾਰਵਾਈ ਹੋਊਗੀ।
ਆਪਣੀ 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 ਕਮਜ਼ੋਰੀਆਂ ਲੁਕਾ ਰਿਹਾ ਹੈ, ਜਿਹੜੀ ਲੁੱਟ ਖੋਹ ਕਰੀ ਜਾਂਦੇ ਆ ਲੁਕੋ ਰਿਹਾ ਹੈ। ਇਹਨੂੰ ਐ ਨਹੀਂ ਪਤਾ ਸਾਰੇ ਲੁੱਟ ਖੋਹ ਜਿਹੜਾ ਕੀਤਾ ਹਰ ਚੀਜ਼ ਦਾ ਹਿਸਾਬ 1.5 ਸਾਲ ਬਾਅਦ।